ਹਾਂ, ਛੋਟ ਹਾਂ, ਕੋਈ ਗੱਲ ਨਹੀਂ ਜੀ, ਅੱਜ ਦਾ
ਛੋਟੀ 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 ਦੇ ਛੋਟੀ ਅੱਜ ਰੈਲੀ ਕਰ ਦੋ ਮਾੜੀ, ਰੈਲੀ ਛੋਟੀ ਸ਼ਾਰਟਕਟ।
ਪੂਰੀ ਕਰਤੀ।
ਕਿ- ਕਿ- ਕਿਸ ਤਰ੍ਹਾਂ ਦਾ ਰਿਸਪਾਂਸ ਦੇਖ ਰਹੇ ਹੋ, ਜਿਸ ਤਰ੍ਹਾਂ ਤੁਸੀਂ ਅੱਜ
ਜੋ ਅੱਜ ਵਿਕਾਸ ਰੈਲੀ ਦਾ ਨਾਂ ਰੱਖਿਆ ਗਿਆ ਜੀ,
ਇਹ ਤਾਂ ਤੁਹਾਡਾ ਫਰਜ਼ ਹੈ ਦੱਸਣਾ
ਪਹੁੰਚੇ ਹੋ ਜੀ?
ਜਿਹੜਾ
ਮਿੱਤਰ ਪਿਆਰਿਆ।
ਹਾਂਜੀ,
ਦੇਖ, ਇੱਕ ਵਰਕਰ ਨੂੰ ਇੰਨਾ ਮਾਣ ਬਖਸ਼ਿਆ, ਸਾਰੇ ਪੰਜਾਬ 'ਚ ਜਾਊਂ, ਲੋਕਾਂ ਨੂੰ ਗੁਰੂ ਦੇ ਫਲਸਫੇ ਨਾਲ ਜੋੜੂੰ। ਪਿਛਲੇ ਪੰਜ ਛੇ ਮੁੱਖ ਮੰਤਰੀ, ਪੰਜ ਮੁੱਖ ਮੰਤਰੀ ਜਿਹੜੇ ਆਏ ਬੇਮੁਖ ਹੋਏ ਗੁਰੂ ਤੋਂ, ਸਮਝ ਰਹੇ ਹੋ? ਆਪਣਾ ਧੰਦਾ ਕਰਦੇ ਰਹੇ, ਸਰਬੱਤ ਦੇ ਭਲੇ ਦੀ ਥਾਂ ਦੇ ਉੱਤੇ ਆਪਣੇ ਘਰ ਭਰਦੇ ਰਹੇ ਤੇ ਕਿੱਥੇ ਨਹੀਂ ਗਏ। ਅੱਜ ਰੁਲੇ ਪਏ ਆ, ਲੱਭਦਾ ਨਹੀਂ ਕੋਈ, ਇਹ ਵੀ ਨਹੀਂ ਲੱਭਣਾ। ਮੈਂ ਤੇ ਹਰੇਕ ਮੁੱਖ ਮੰਤਰੀ ਦੇ ਅੱਗੇ ਖੜਾ ਹੋਇਆ ਤੇ ਉਹਨੂੰ ਸਵਾਲ ਕੀਤੇ ਆ। ਉਹਦਾ ਕਾਰਨ ਇੱਕੋ ਹੀ ਹੈ ਵੀ ਮੈਂ ਮਹਾਰਾਜਾ ਰਣਜੀਤ ਸਿੰਘ ਦੇ ਉਸ ਗੁਰੂ ਦੇ ਫਲਸਫੇ ਨਾਲ ਜੁੜਿਆ ਹੋਇਆ ਜਿਹੜਾ ਸਰਬੱਤ ਦੇ ਭਲੇ ਦਾ ਨਾਂ ਹੈ। ਇਹਨਾਂ ਦੀ ਸੇਵਾ ਘੱਟ ਹੈ, ਨੱਬੇ ਪਰਸੈਂਟ ਮੇਵਾ ਹੈ, ਦਸ ਹੀ ਪਰਸੈਂਟ ਸੇਵਾ ਹੈ, ਸਮਝਦੇ ਹੋ? ਧੰਦਾ ਹੈ। ਜਿੱਦਣ ਪੰਜਾਬ ਦਾ ਪੰਜਾਹ ਸੱਠ ਹਜ਼ਾਰ ਕਰੋੜ ਰੁਪਈਆ ਰੇਤੇ ਚੋਂ, ਸ਼ਰਾਬ ਚੋਂ, ਜ਼ਮੀਨਾਂ ਚੋਂ, ਟਰਾਂਸਪੋਰਟ ਚੋਂ ਪੰਜਾਬ ਦੇ ਖਜ਼ਾਨੇ 'ਚ ਡਿੱਗਣ ਲੱਗ ਗਿਆ, ਡਬਲ ਹੋ ਕੇ ਇੱਕ ਲੱਖ ਵੀਹ ਹਜ਼ਾਰ ਕਰੋੜ ਰੁਪਈਆ ਪੰਜਾਬੀਆਂ ਤੇ ਖਰਚਿਆ ਨਹੀਂ ਜਾਣਾ, ਕਿਉਂਕਿ ਪੰਜਾਹ ਹਜ਼ਾਰ ਕਰੋੜ ਖਾ ਜਾਂਦੇ ਆ, ਸੱਠ ਹਜ਼ਾਰ ਸੱਤਰ ਹਜ਼ਾਰ ਖਾ ਜਾਂਦੇ ਆ ਤੇ ਸੂਬੇ ਨੂੰ ਕਰਜ਼ਿਆਂ ਤੇ ਚਲਾਉਂਦੇ ਆ। ਦੋ ਸਾਲਾਂ 'ਚ ਇਹਨਾਂ ਸੱਤਰ ਹਜ਼ਾਰ ਕਰੋੜ ਕਰਜ਼ਾ ਲੈ ਲਿਆ, ਉੱਤੇ ਪੈਂਤੀ ਪੈਂਤੀ ਹਜ਼ਾਰ ਕਰੋੜ ਸੂਦ, ਇੱਕ ਲੱਖ ਚਾਲੀ ਹਜ਼ਾਰ ਕਰੋੜ ਮੋੜਨ ਨੂੰ ਕਰਤਾ। ਕਿੱਥੇ? ਔਰ ਉਹ ਮੋੜਨਾ ਪੰਜਾਬ ਦੇ ਲੋਕਾਂ ਨੇ ਸਤਾਹਠ ਹਜ਼ਾਰ ਕਰੋੜ ਇਨਡਾਇਰੈਕਟ ਟੈਕਸ ਦਿੰਦੇ ਆ। ਕਿੱਥੇ ਸੱਠ ਸੱਤਰ ਹਜ਼ਾਰ ਕਰੋੜ ਪੰਜਾਬ ਕੋ ਹੋਵੇ, ਇੱਕ ਲੱਖ ਚਾਲੀ ਹਜ਼ਾਰ ਸਾਡਾ ਐਂ ਬਣ ਜੇ, ਪੰਜੀ ਕਰਜ਼ਾ ਨਹੀਂ,
ਸੀਐਮ ਦੇ ਸੀਐਮ ਦੇ ਬਰਾਬਰ ਰੈਲੀ ਕਰਤੀ ਤੁਸੀਂ, ਵੱਡਾ ਇਕੱਠ ਵੀ ਕਰ ਰਹੇ, ਕਿਸ ਤਰ੍ਹਾਂ ਦੇਖਦੇ ਹੋ?
ਕਿਉਂਕਿ ਸੀਐਮ ਭਰੋਸਾ ਹੀ ਖੋ ਚੁੱਕਿਆ। ਜਿਹੜੇ ਕਹਿੰਦੇ ਚੁਰੰਜਾ ਹਜ਼ਾਰ ਕਰੋੜ ਰੁਪਏ ਦੀ ਆਮਦਨ ਦੇ ਆਵਾਜ਼ ਨਹੀਂ ਆਉਂਦੀ, ਜਵਾਬ ਨਹੀਂ ਦਿੰਦਾ। ਉਦੋਂ ਇਹ ਕਹਿੰਦੇ ਸੀ ਤੁਸੀਂ ਯੋਗਾ ਕਰ, ਉਦੋਂ ਇਹ ਕਹਿੰਦੇ ਸੀ, ਤੁਸੀਂ ਕਹਿੰਦੇ ਸੀ ਲੋਕਾਂ ਦੀ ਸਰਕਾਰ ਲੋਕਾਂ ਦੇ ਦੁਆਰ ਜਾਊ, ਕੰਪਿਊਟਰ ਦੇ ਉੱਤੇ ਠਾਂ ਕਰਦੇ ਨਕਸ਼ੇ ਮਿਲਣਗੇ। ਹੁਣ ਦੋ ਸਾਲਾਂ ਬਾਅਦ ਜਦੋਂ ਲੋਕ ਸਭਾ ਆ ਗਈ, ਹੁਣ ਕਹਿੰਦੇ ਤੁਹਾਡੇ ਘਰੇ ਭੇਜੂ ਬੰਦਾ। ਉਹ ਘਰੇ ਭੇਜੇਗਾ ਕਿੱਥੋਂ? ਡੀਸੀ ਆਫਿਸ ਤਾਂ ਘਰੇ ਬੈਠਾ ਹੈ। ਉਹ ਤਾਂ ਕਹਿੰਦੇ ਸਾਡਾ ਪਲੈਨਿੰਗ ਕਮਿਸ਼ਨ ਦਾ ਉਹਦੇ ਮਾਸਟਰ ਘਰੇ ਬੈਠੇ ਆ, ਪੀਆਰਟੀਸੀ ਘਰੇ ਬੈਠੀ ਹੈ। ਹਾਂਜੀ, ਜਿਹੜੇ EMPLOYEE ਤੈਨੂੰ ਦੇਖ ਕੇ ਜੈ ਜੈਕਾਰ ਕਰਦੇ ਹੁੰਦੇ ਸੀ, ਤੈਨੂੰ ਗਾਲਾਂ ਕੱਢਦੇ ਮਨ ਮਨ ਪੱਕੀਆਂ ਸੈਕਟਰੀਏਟ ਦੇ ਉੱਤੇ ਖੜੇ ਹੋ ਕੇ। ਪੀਐਸਪੀਸੀਐਲ ਕੰਗਲੀ ਕਰਤੀ, ਸਤਾਰਾਂ ਹਜ਼ਾਰ ਕਰੋੜ ਦਾ ਕਰਜ਼ਾ ਸਤਾਈ ਹਜ਼ਾਰ ਕਰੋੜ, ਇਹਦਾ ਬੜਾ।
ਰੈਲੀ ਦੇ ਨੇੜੇ ਅਧਿਆਪਕ ਟੈਂਕੀ ਤੇ ਚੜ੍ਹ ਗਏ ਨੇ।
ਟੈਂਕੀ ਤੇ ਚੜ੍ਹ ਕੇ ਮੈਸਰਖਾਨੇ ਪਿੰਡ 'ਚ ਬੇਰੁਜ਼ਗਾਰ ਅਧਿਆਪਕ।
ਤੇ ਹੁਣ ਕਹਿ ਅਸੀਂ ਤਾਂ ਕਹਿੰਦਾ ਰੈਲੀ ਨਹੀਂ ਹੋਣ ਦਿਆਂਗੇ।
ਅੱਛਾ ਜੀ,
ਤੇ ਮੇਰਾ ਫੋਨ ਦੇ ਯਾਰ ਜਰਾ, ਮੇਰਾ ਫੋਨ ਫੜਾਈ। ਨਾ ਨਾ, ਲਿਆ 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 ਫੋਨ ਲਿਆ, ਅੱਜ ਮੈਂ ਤੈਨੂੰ ਦਿਖਾਉਣੀ ਹੈ।
ਸਿੱਧੂ ਸਾਹਿਬ, ਲੋਕਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ।
ਠਹਿਰ ਜਾ ਇੱਕ ਮਿੰਟ, ਇੱਕ ਮਿੰਟ ਮਿੱਤਰਾ ਬੇਟਾ, ਇੱਕ ਮਿੰਟ ਮੇਰੀ ਗੱਲ ਸੁਣ। ਫੋਨ ਲਿਆ ਮੇਰਾ ਯਾਰ, ਮੈਂ ਦਿਖਾਉਣਾ ਤੁਹਾਨੂੰ ਪੰਜਾਬ ਦੇ ਲੋਕ ਇਹਨਾਂ ਬਾਰੇ ਕੀ ਗੱਲਾਂ ਕਰਦੇ ਆ। ਇਹ ਝੂਠ ਦੀ ਮਾਰਕੀਟਿੰਗ ਕਰਕੇ, ਝੂਠ ਨੂੰ ਵੇਚ ਕੇ ਝੂਠ ਨੂੰ ਅਖਬਾਰਾਂ 'ਚ ਲਾ ਕੇ ਰੋਜ਼ ਲੋਕਾਂ ਦੇ ਪੈਸਿਆਂ ਦੇ ਨਾਲ ਛੇ ਛੇ ਲੱਖ ਪ੍ਰਤੀ ਘੰਟੇ ਵਾਲੇ ਹਵਾਈ ਜਹਾਜ਼ 'ਚ ਜਾ ਕੇ ਜਵਾਬ ਨਹੀਂ ਦਿੰਦੇ ਲੋਕਾਂ ਨੂੰ। ਇਹ ਕਹਿੰਦਾ ਹੁੰਦਾ ਸੀ ਦੋ ਘੰਟੇ ਲੱਗਦੇ ਆ ਪੰਜਾਬ ਇਧਰੋਂ ਉਧਰ ਜਾਣ ਨੂੰ, ਹੈਲੀਕਾਪਟਰ ਦੀ ਕੀ ਲੋੜ ਹੈ? ਹੁਣ ਤੂੰ ਪੰਜ ਸਟੇਟ ਗਾਹ ਤੇ ਮਿੱਤਰ ਪਿਆਰੇ, ਰੋਜ਼ ਰੋਜ਼ ਤੂੰ ਉੱਥੇ ਜਾ ਕੇ ਤਿੰਨ ਤਿੰਨ ਘੰਟੇ ਸਪੀਚਾਂ ਦਿੰਦਾ ਸੀ। ਖੋਦਿਆ ਪਹਾੜ ਨਿਕਲੀ ਚੂਹੀ, ਅੱਧਾ ਪਰਸੈਂਟ ਵੋਟ ਨਹੀਂ ਪਈ ਤੈਨੂੰ, ਹਾਰ ਗਿਆ ਓਏ। ਜਿਵੇਂ ਤੇਰੀਆਂ ਜ਼ਮਾਨਤਾਂ ਜਬ ਤੁਸੀਂ ਨਾ ਹਾਰ ਗਿਆ ਓਏ, ਉਦੋਂ ਕਹਿੰਦਾ ਹੁੰਦਾ ਆਹ ਹਾਰ ਗਿਆ, ਉਹ ਹਾਰ ਗਿਆ, ਤੁਸੀਂ ਹਾਰ ਗਏ।
ਦੋ ਸਾਲ ਦੋ ਸਾਲ ਦੋ ਸਾਲ ਸਰਕਾਰ ਨੂੰ ਹੋਇਆ, ਬੜਾ ਵਿਰੋਧ ਵੇਖਣ ਨੂੰ ਮਿਲ ਰਿਹਾ ਹੈ।
ਮੈਂ ਕਿਹਾ ਵਿਰੋਧ ਲੱਭਣਾ ਨਹੀਂ। ਇਹ ਸਰਦਾਰ ਬਾਦਲ ਨੂੰ ਇਹੀ ਕਿਹਾ ਕਿ ਨਾਮ ਰਚ ਲਓ ਗੁਰੂਆਂ ਦਾ ਫਲਸਫਾ ਮਹਾਰਾਜਾ ਰਣਜੀਤ ਸਿੰਘ ਵੇਲੇ ਦਾ ਹੈ, ਉਹ ਰਚ ਲਓ ਭਾਈ। ਅੱਜ ਅਠਾਰਾਂ ਕਰੋੜ ਆਬਾਦੀ ਹੁੰਦੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ, ਅਠਾਰਾਂ ਤੋਂ ਵੀਹ ਕਰੋੜ, ਸਮਝੇ ਨਹੀਂ? ਨੌ ਰਾਜ ਬਣ ਗਏ ਉਹਦੇ ਚੋਂ, ਪੰਤਾਲੀ ਪਰਸੈਂਟ ਮੁਸਲਮਾਨ, ਵੀਹ ਪਰਸੈਂਟ ਹਿੰਦੂ, ਹਾਂਜੀ, ਤੇ ਦਸ ਗਿਆਰਾਂ ਪਰਸੈਂਟ ਸਿੱਖ। ਤੇ ਸਰਬੱਤ ਦੇ ਭਲੇ ਗੁਰੂ ਦੇ ਫਲਸਫੇ ਦੇ ਉੱਤੇ ਉਹ ਰਾਜ ਇੰਨੇ ਸਾਲ ਚੱਲਿਆ। ਲੋਹੇ ਚਬਵਾਤੇ, ਲੋਹੇ ਦੇ ਚਣੇ ਚਬਵਾਤੇ ਵਿਰੋਧੀਆਂ ਨੂੰ। ਗੋਰੇ ਕਦੇ ਸਤਲੁਜ ਨਹੀਂ ਟੱਪੇ ਹੈ। ਕਿਉਂ? ਇੱਕ ਬੰਦੇ ਨੂੰ ਫਾਹਾ ਨਹੀਂ ਲੱਗਿਆ। ਗਰੀਬ ਗੁਰਬੇ ਗਊ ਗਰੀਬ ਦੀ ਰੱਖਿਆ ਕੀਤੀ ਹੈ, ਪੰਡਾਂ ਚੱਕੀਆਂ ਗਰੀਬਾਂ ਦੀਆਂ। ਜਾਓ ਅੰਮ੍ਰਿਤਸਰ ਚ ਕਿੱਸੇ ਸੁਣੋ, ਹਰੀ ਸਿੰਘ ਨਲਵਾ ਅਫਗਾਨਿਸਤਾਨ ਤੇ ਅੱਜ ਤੱਕ ਕਿਸੇ ਨੇ ਕਬਜ਼ਾ ਨਹੀਂ ਕੀਤਾ, ਪੂਰੀ ਵਰਲਡ ਚ ਅਮਰੀਕਾ ਵੀ ਰਹਿ ਗਿਆ ਉਹ ਕਰਕੇ ਆ। ਬਾਨੋ ਦਾ ਕਿੱਸਾ ਸੁਣੋ, ਲੋਕ ਕਿਰਦਾਰ ਵਾਲੇ ਸੀ। ਇਹ ਉਹ ਕਹਿੰਦਾ ਤੇਰਾ ਤੇਰਾ, ਇਹ ਕਹਿੰਦਾ ਮੇਰਾ। ਉਹ ਕਹਿੰਦਾ ਸਰਬੱਤ ਦਾ ਭਲਾ, ਇਹ ਕਹਿੰਦਾ ਪਹਿਲਾਂ ਮੇਰੇ ਘਰ ਦਾ ਭਲਾ। ਪੰਜਾਬ ਕਿਵੇਂ ਖੜਾ ਹੋ ਜੂ?
ਰਣਨੀਤੀ ਕੀ ਹੈ ਵੀਹ ਸੌ ਚੌਵੀ ਦੀ ਇਲੈਕਸ਼ਨ ਨੂੰ ਲੈ ਕੇ?
ਕੋਈ ਰਣਨੀਤੀ ਨਹੀਂ, ਇੱਕੋ ਰਣਨੀਤੀ ਹੈ, ਗੁਰੂ ਦੇ ਫਲਸਫੇ ਦਾ ਪ੍ਰਚਾਰ, ਗੁਰੂ ਦਾ ਨੌਕਰ, ਗੁਰੂ ਦਾ ਕੂਕਰ, ਗੁਰੂ ਦਾ ਮਰਜੀਵੜਾ, ਸਮਝਿਆ ਨਹੀਂ? ਸਾਰੇ ਪੰਜਾਬ 'ਚ ਫਿਰੂੰ, ਲੋਕਾਂ 'ਚ ਅਲਖ ਜਗਾਊਂ, ਇਹਨਾਂ ਮਖੌਟੇਬਾਜ਼ ਲੋਕਾਂ ਦਾ ਰਾਜ ਫਾਸ਼ ਕਰੂੰ। ਆ ਹੁਣ ਜਰਾ ਦੇਖਿਓ ਜਰਾ, ਆਹ ਦੇਖੋ, ਵੀਆਈਪੀ ਕਲਚਰ ਅਸੀਂ ਬੰਦ ਕਰ ਦਿਆਂਗੇ। ਕੀ ਕਰਦੇ ਜੀ? ਵੀਆਈਪੀ ਕਲਚਰ ਬੰਦ ਕਰ ਦਿਆਂਗੇ। ਲਓ ਦੇਖੋ, ਤੁਹਾਨੂੰ ਕਹਿੰਦਾ ਦਿਖਾਨਾ ਮੈਂ ਵੀਆਈਪੀ ਕਲਚਰ ਬੰਦ, ਮੈਂ ਹੁਣ ਦਿਖਾਨਾ ਤੁਹਾਨੂੰ। ਲਓ ਜੀ, ਆਹ ਦੇਖੋ, ਹੁਣ ਇਹਨੂੰ ਨੋਟ ਕਰਿਓ ਇਹ ਕੀ ਕੀ ਚੱਲ ਰਿਹਾ। ਇਹ ਪਤਾ ਨਹੀਂ ਮਾਤਾ ਜੀ ਨੇ, ਪਤਾ ਨਹੀਂ ਸਾਡੀ ਭਰਜਾਈ ਹੈ ਮਾਂ ਵਰਗੀ, ਠੀਕ ਹੈ ਨਹੀਂ? ਇਹ ਦੇਖਿਓ ਜਰਾ, ਇਹ ਦੇਖੋ ਜਰਾ, ਜਰਾ ਇੱਕ ਮਿੰਟ ਦੇਖੋ, ਇਹ ਕਿਸੇ ਆਮ ਬੰਦੇ ਨੇ ਬਣਾਈ। ਦੇਖੋ ਜੀ, ਇੱਕ ਮਿੰਟ ਦੇਖ ਦੇਖ।
ਦੇਖੋ।
ਇਹ ਕਾਫਲਿਆਂ ਦਾ ਪਹਿਲਾਂ ਵੀ ਰਾਜਨੀਤੀ ਹੁੰਦੀ ਰਹੀ।
ਆ ਦੇਖ, ਇਹ ਕੀ ਕਹਿੰਦੇ ਸੀ? ਕਹਿੰਦੇ ਦੋ ਹਜ਼ਾਰ ਦੱਬਣ ਨੂੰ ਕੋਈ ਰੈਲੀ ਨਹੀਂ, ਚਾਰ ਬੰਦੇ ਚਾਹੀਦੇ। ਬਾਰਾਂ ਸੌ ਨੇ, ਸਕੂਲ 'ਚ ਛੁੱਟੀ ਹੋ ਜਾਂਦੀ। ਸੁਣ।
ਖਾਨੇ ਦੀ ਵੀ ਗੱਲ।
ਮੁਰਗੀ ਖਾਨਾ ਖੋਲ ਹੁਣ ਅੱਧੀ ਪਰਸੈਂਟ ਨੋਟਾ ਤੋਂ ਘੱਟ ਵੋਟਾਂ ਨੇ। ਤੁਸੀਂ ਲੋਕ ਸਭਾ 'ਚ ਇੱਕ ਬੰਦਾ ਤੁਹਾਡਾ, ਉਹ ਮਾਨ ਸਾਹਿਬ ਹਰ ਗਿਆ ਓਏ, ਇੱਕ ਬੰਦਾ ਤੁਹਾਡਾ ਲੋਕ ਸਭਾ 'ਚ। ਗੱਲਾਂ ਦੇ ਕੜਾਹ ਨਾ ਵਰਤਾ, ਠੋਕ ਤੇ ਹਿੰਦੁਸਤਾਨ ਵਾਲਿਆਂ ਨੇ, ਹੁਣ ਪੰਜਾਬ ਠੋਕੂ।
Thank you.
Thank you so much.